ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਕਿਹਾ ਕਿ ਮਾਮੇ ਕੋਲ ਤਾਂ ਅਫੀਮ ਖਾਣ ਵਾਸਤੇ ਵੀ ਪੈਸੇ ਨਹੀਂ ਤੇ ਫਿਰ ਵਾਅਦੇ ਕਿਵੇਂ ਪੂਰੇ ਕੀਤੇ ਜਾ ਸਕਦੇ ਨੇ? ਪੰਜਾਬ ਸਰਕਾਰ ਕਰਜ਼ੇ ਥੱਲੇ ਦੱਬੀ ਜਾ ਰਹੀ ਹੈ। ਜੋ ਪੰਜਾਬ ਦੇ ਵਿੱਚ ਇਹ ਵੱਡੇ ਵਾਅਦੇ ਕੀਤੇ ਗਏ ਸੀ ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਈਆ ਦੇਣ ਲਈ, ਉਹ ਨਾ ਤਾਂ ਔਰਤਾਂ ਨੂੰ 1000 ਰੁਪਈਆ ਆਇਆ ਤੇ ਨਾ ਹੀ ਭਗਵੰਤ ਮਾਨ ਮਾਮਾ ਆਇਆ। ਇਸ ਦੇ ਬਾਰੇ ਚੰਨੀ ਨੇ ਕੱਲ੍ਹ ਗੁਰੂ ਹਰਸਹਾਇ ਦੇ ਵਿੱਚ ਇੱਕ ਵੱਡੀ ਰੈਲੀ ਕਰਕੇ ਲੋਕਾਂ ਨੂੰ ਮਜ਼ਾਕੀਆ ਤੌਰ ਦੇ ਉੱਪਰ ਵੀ ਬਹੁਤ ਵੱਡੇ ਤੰਜ ਕੱਸ ਕੇ ਸਰਕਾਰ ਦੇ ਉੱਪਰ ਖੁਸ਼ ਕੀਤਾ ਤੇ ਸਰਕਾਰ ਨੂੰ ਚਲਦਾ ਕਰਨ ਵਾਸਤੇ ਅਪੀਲ ਕੀਤੀ ਹੈ ਤੇ ਅਗਲੀ ਸਰਕਾਰ ਕਾਂਗਰਸ ਦੀ ਆ ਰਹੀ ਹੈ, ਜਿਸ ਨੂੰ ਲੈ ਕੇ ਚੰਨੀ ਨੇ ਕੱਲ੍ਹ ਵੱਡਾ ਦਾਅਵਾ ਕਰ ਦਿੱਤਾ ਹੈ ਤੇ ਅਗਲਾ ਮੁੱਖ ਮੰਤਰੀ ਵੀ ਚੰਨੀ, ਜਿਨ੍ਹਾਂ ਨੇ ਆਪਣੇ ਆਪ ਹੀ ਲੋਕਾਂ ਦੇ ਸਾਹਮਣੇ ਪੇਸ਼ ਕਰ ਦਿੱਤਾ ਹੈ। ਤੁਸੀਂ ਜੁੜੇ ਹੋ Lok - Rai ਨਿਊਜ਼ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਪੰਜਾਬ ਸਰਕਾਰ ਤੇ ਬੀਜੇਪੀ ਦੇ ਖਿਲਾਫ ਜੋ ਕਾਂਗਰਸ ਦੇ ਵੱਲੋਂ ਰੈਲੀਆਂ ਕੀਤੀਆਂ ਜਾ ਰਹੀਆਂ ਨੇ, ਇਹਨਾਂ ਰੈਲੀਆਂ ਦੇ ਵਿੱਚ ਕੱਲ੍ਹ ਗੁਰੂ ਹਰਸਹਾਇ ਦੇ ਵਿੱਚ ਇੱਕ ਬਹੁਤ ਹੀ ਵੱਡੀ ਇਤਿਹਾਸਕ ਰੈਲੀ ਹੋਈ, ਜਿਸ ਵਿੱਚ ਸਾਰੀ ਲੀਡਰਸ਼ਿਪ ਕਾਂਗਰਸ ਦੀ ਮੌਜੂਦ ਹੋਈ। ਰਾਜਾ ਵੜਿੰਗ ਪੰਜਾਬ ਪ੍ਰਦੇਸ਼ ਦੇ ਪ੍ਰਧਾਨ ਤੇ ਪੰਜਾਬ ਪ੍ਰਦੇਸ਼ ਦੇ ਇੰਚਾਰਜ ਭੂਪੇਸ਼ ਬਘੇਲ ਵੀ ਪਹਿਲੀ ਵਾਰ ਬਾਰਡਰ ਏਰੀਏ ਦੇ ਉੱਪਰ ਆਏ। ਸਾਬਕਾ ਮੁੱਖ ਮੰਤਰੀ ਚੰਨੀ, ਭਾਰਤ ਭੂਸ਼ਣ ਆਸ਼ੂ ਜਿਹੜੇ ਕਹਿ ਰਹੇ ਸੀ ਕਿ ਅਲੱਗ ਨੇ, ਉਹ ਵੀ ਕੱਲ੍ਹ ਗੁਰੂ ਹਰਸਹਾਇ ਦੇ ਵਿੱਚ ਇੱਕੋ ਸਟੇਜ ਦੇ ਉੱਪਰ ਬੈਠੇ ਨਜ਼ਰ ਆਏ। ਰਾਜਾ ਵੜਿੰਗ ਬੜੇ ਖੁਸ਼ ਹੋਏ ਕਿ ਅੱਜ ਅਸੀਂ ਸਾਰੇ ਕਾਂਗਰਸੀ ਇਕੱਠੇ ਹਾਂ, ਸਾਡੇ ਕੋਈ ਵੀ ਕਿੰਤੂ ਪਰੰਤੂ ਨਹੀਂ। ਪਰ ਦੂਸਰੇ ਪਾਸੇ ਸਭ ਤੋਂ ਪਹਿਲਾਂ ਚਰਨਜੀਤ ਸਿੰਘ ਚੰਨੀ ਨੂੰ ਸਟੇਜ ਦੇ ਉੱਪਰੋਂ ਬੋਲਣ ਵਾਸਤੇ ਜਦੋਂ ਮੌਕਾ ਮਿਲਿਆ ਤਾਂ ਬਹੁਤ ਵੱਡਾ ਹਜੂਮ ਸੀ ਜਿਨ੍ਹਾਂ ਨੇ ਚੰਨੀ ਦਾ ਸਵਾਗਤ ਕੀਤਾ। ਹੱਥਾਂ ਦੇ ਵਿੱਚ ਤਖਤੀਆਂ ਫੜ ਕੇ ਨਾਅਰੇ ਲਾਏ ਗਏ ਕਿ ਘਰ ਘਰ ਦੇ ਵਿੱਚ ਚੱਲੀ ਗੱਲ, ਮਸਲੇ ਕਰਦਾ ਚੰਨੀ ਹੱਲ। ਉਹੀ 2022 ਵਾਲੇ ਜਿਹੜੇ ਨਾਅਰੇ 21 ਵਾਲੇ, ਉਹ ਕੱਲ੍ਹ ਦੇਖਣ ਨੂੰ ਮਿਲੇ। ਜਦੋਂ ਚੰਨੀ ਸਟੇਜ ਦੇ ਉੱਪਰੋਂ ਬੋਲਣ ਲੱਗੇ, ਉਹਨਾਂ ਨੇ ਆਪਣਾ ਭਾਸ਼ਣ ਸ਼ੁਰੂ ਕੀਤਾ ਤਾਂ ਉਹਨਾਂ ਨੇ ਵੀ ਕਮਾਲ ਕਰ ਦਿੱਤੀ। ਉਹਨਾਂ ਨੇ ਕਿਹਾ ਕਿ ਹੁਣ ਸਮਾਂ ਸਿਰਫ 5 ਤੇ 6 ਮਹੀਨੇ ਰਹਿ ਗਿਆ, ਤੁਹਾਨੂੰ ਇੰਤਜ਼ਾਰ ਕਰਨਾ ਪਵੇਗਾ। ਬੀਬੀਆਂ ਵਾਲੇ ਪਾਸੇ ਗੱਲ ਕਰਦਿਆਂ ਉਸਨੇ ਕਿਹਾ ਕਿ ਸਭ ਤੋਂ ਪਹਿਲਾਂ ਜੋ ਅਸੀਂ ਤੁਹਾਡੇ ਨਾਲ ਵਾਅਦਾ ਕਰਾਂਗੇ, ਉਹ ਵਾਅਦਾ ਸਭ ਤੋਂ ਪਹਿਲਾਂ ਅਸੀਂ ਬੀਬੀਆਂ ਨਾਲ ਪੂਰਾ ਕਰਾਂਗੇ। ਜਿਵੇਂ ਕੈਪਟਨ ਸਰਕਾਰ ਨੇ ਜਦੋਂ ਸ਼ੁਰੂ ਕੀਤਾ ਸੀਗਾ ਬੱਸਾਂ ਦੇ ਵਿੱਚ ਮੁਫਤ ਬੱਸ ਸਫ਼ਰ ਦੇਣ ਵਾਸਤੇ, ਉਹ ਅੱਜ ਤੱਕ ਜਾਰੀ ਏ। ਸੋ ਮਾਨ ਸਰਕਾਰ ਨੇ ਜੋ ਤੁਹਾਡੇ ਨਾਲ ਵਾਅਦਾ ਕੀਤਾ ਸੀ 1000 ਰੁਪਇਆ ਦੇਣ ਦਾ, ਇੱਕ ਉਹਨਾਂ ਨੇ ਦੱਸਿਆ ਕਿ ਇੱਕ ਮਾਤਾ ਤੇ ਉਸਦੇ ਬੱਚੇ ਕਹਿੰਦੇ ਕਿ ਬੀਬੀ ਵੋਟ ਕਿਸ ਨੂੰ ਪਾਏਂਗੀ, ਤਾਂ ਉਹ ਕਹਿੰਦੀ ਮੈਂ ਝਾੜੂ ਨੂੰ ਪਾਵਾਂਗੀ, ਕਿਉਂਕਿ ਝਾੜੂ ਵਾਲਾ ਮਾਮਾ 1000 ਰੁਪਇਆ ਲੈ ਕੇ ਆਏਗਾ। ਤਾਂ ਚੰਨੀ ਨੇ ਕਿਹਾ ਕਿ ਹੁਣ ਜਦੋਂ ਬੱਚੇ ਪੁੱਛਦੇ ਨੇ ਕਿ ਉਹ ਮਾਮਾ ਕਿੱਥੇ ਗਿਆ, ਤਾਂ ਉਹ ਮਾਤਾ ਕਹਿੰਦੀ ਹੈ ਤੇ ਨਾ ਤਾਂ ਮਾਮਾ ਆਇਆ ਤੇ ਨਾ ਹੀ 1000 ਰੁਪਇਆ ਆਇਆ, ਹੁਣ ਮੈਂ ਝਾੜੂ ਨੂੰ ਜਿਹੜਾ ਕਿ ਚੁੱਲ੍ਹੇ ਦੇ ਵਿੱਚ ਸੁੱਟਾਂਗੀ। ਸੋ ਚੰਨੀ ਨੇ ਜਦੋਂ ਇਹੋ ਜਿਹੀਆਂ ਗੱਲਾਂ ਸੁਣਾ ਕੇ ਲੋਕਾਂ ਨੂੰ ਖੁਸ਼ ਕੀਤਾ, ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਹੁਣ ਪੰਜਾਬ ਦੇ ਵਿੱਚ ਸਮਾਂ ਆ ਰਿਹਾ ਕਾਂਗਰਸ ਦੀ ਸਰਕਾਰ ਦਾ।
ਕਾਂਗਰਸ ਦੀ ਸਰਕਾਰ ਆਏਗੀ, ਹਰੇਕ ਵਾਅਦਾ ਪੂਰਾ ਕਰੇਗੀ ਤੇ ਮੁੱਖ ਮੰਤਰੀ ਵੀ ਚੰਨੀ ਹੋਣਗੇ, ਜਿਸ ਦੇ ਬਾਰੇ ਕੱਲ੍ਹ ਉਹਨਾਂ ਨੇ ਆਪਣੇ ਵੱਲੋਂ ਐਲਾਨ ਕਰ ਦਿੱਤਾ ਗੁਰੂ ਹਰਸਹਾਏ ਦੀ ਇੱਕ ਬਹੁਤ ਵੱਡੀ ਰੈਲੀ ਦੇ ਵਿੱਚ। ਔਰ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਦੇ ਉੱਪਰ ਵੱਡੇ ਤੰਜ ਕੱਸੇ ਕਿ ਕੋਈ ਸ਼ਰਾਬੀ ਨੂੰ ਆਪਣਾ ਬੱਚਾ ਨਹੀਂ ਫੜਾਉਂਦਾ ਤੇ ਤੁਸੀਂ ਸ਼ਰਾਬੀ ਨੂੰ ਪੰਜਾਬ ਫੜਾ ਦਿੱਤਾ ਹੈ। ਹੁਣ ਤੁਸੀਂ ਭਲਾ ਚਾਹੁੰਦੇ ਜੇ ਪੰਜਾਬ ਦਾ, ਜੇਕਰ ਇੱਕ ਵਾਰ ਫਿਰ ਤੁਸੀਂ ਇਹ ਗਲਤੀ ਕਰ ਦਿੱਤੀ ਤਾਂ ਪੰਜਾਬ ਦਾ ਜਮਾਂ ਹੀ ਬੇੜਾ ਗਰਕ ਹੋ ਜਾਵੇਗਾ, ਨਾਸ ਹੋ ਜਾਏਗਾ ਪੰਜਾਬ ਦਾ, ਇਹਨਾਂ ਨੇ ਹਾਸ਼ੀਏ ਤੋਂ ਹੀ ਮਿਟਾ ਦੇਣਾ ਹੈ। ਜੋ ਕੱਲ੍ਹ ਚਰਨਜੀਤ ਸਿੰਘ ਚੰਨੀ ਨੇ ਇਹ ਵੱਡੇ ਐਲਾਨ ਕੀਤੇ ਨੇ। ਸੋ ਲੋਕ ਅਗਲਾ ਮੁੱਖ ਮੰਤਰੀ ਦੇਖ ਰਹੇ ਨੇ ਚਰਨਜੀਤ ਸਿੰਘ ਚੰਨੀ ਨੂੰ, ਜਿੱਥੇ ਵੀ ਜਾਂਦੇ ਨੇ ਰੈਲੀਆਂ ਦੇ ਵਿੱਚ ਵੱਡਾ ਇਕੱਠ ਹੁੰਦਾ ਹੈ। ਜੋ ਚੰਨੀ ਦੇ ਵੱਲੋਂ ਅਗਲਾ ਮੁੱਖ ਮੰਤਰੀ ਬਣਨ ਤੇ ਵੀ ਜਿਹੜਾ ਕੱਲ੍ਹ ਐਲਾਨ ਕੀਤਾ ਗਿਆ ਕਿ ਪੰਜਾਬ ਕਾਂਗਰਸ ਜੋ ਇਹ ਕਹਿ ਰਹੀ ਹੈ ਕਿ ਬਿਨਾਂ ਇੰਜਣ ਤੋਂ ਕਾਂਗਰਸ ਚੋਣ ਲੜੇਗੀ, ਉਹ ਭੁੱਲ ਜਾਓ, ਇੰਜਣ ਵੀ ਮੌਜੂਦ ਹੈ ਕਾਂਗਰਸ ਦਾ ਤੇ ਕਾਂਗਰਸ ਵੀ ਮੌਜੂਦ ਹੈ, ਜਿਸ ਨੂੰ ਲੈ ਕੇ ਚੰਨੀ ਨੇ ਵੱਡਾ ਦਾਅਵਾ ਕਰ ਦਿੱਤਾ ਹੈ।